ਹੈਲੋ, ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਹੋਰ ਕਿਵੇਂ ਹੋਗੇ? ਉਮੀਦ ਕਰਦੇ ਆਂਗੇ ਆਪ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਕਰ ਰਹੇ ਸੀ ਆਪਣੀ ਥਾਰ ਗੱਡੀ ਦੀ ਸਫ਼ਾਈ। ਤੇ ਧੋ ਕੇ ਤਾਂ ਕਈ ਦਿਨਾਂ ਦੀ ਖੜ੍ਹਾ ਰੱਖੀ ਸੀ, ਫਿਰ ਵਿੱਚੋਂ ਸਾਫ਼ ਕਰਨ ਵਾਲੀ ਸੀ। ਤੇ ਸੋਚਿਆ ਵੀ ਅੱਜ ਆਪਾਂ ਵਿੱਚੋਂ ਸਾਫ਼ ਕਰ ਲੈਣੇ ਆਂਗੇ ਗੱਡੀ ਨੂੰ। ਤੇ ਫ੍ਰੀ ਸੀ ਥੋੜ੍ਹਾ ਜਿਹਾ ਟਾਈਮ, ਵੀ ਫਿਰ ਕਵਰ ਪਾ ਕੇ ਖੜ੍ਹਾ ਦਾਂਗੇ, ਚਲੋ ਗਰਦ ਨਹੀਂ ਪੈਂਦੀ ਹੈਗੀ। ਤੇ ਆਪਾਂ ਇਹ ਡੇਲੀ ਨਹੀਂ ਕੱਢਦੇ ਹੈਗੇ, ਕਦੇ ਕਦੇ ਕੱਢਦੇ ਹੈਗੇ ਇਹ ਗੱਡੀ। ਤੇ ਫਿਰ ਆਪਾਂ ਕਿਹਾ ਚਲੋ ਸਫ਼ਾਈ ਕਰ ਦਿੰਦੇ ਹਾਂ, ਫਿਰ ਕਵਰ ਪਾ ਦਾਂਗੇ। ਤੇ ਗੰਦੀ ਜਿਹੀ ਵਿੱਚੋਂ ਤਾਂ ਹੋ ਜਾਂਦੀ ਹੈਗੀ, ਬੱਚੇ ਨੇ ਨਾ ਜਿਹੜੇ ਲਿੱਬੜੇ ਪੈਰ ਲੈ ਕੇ ਚੜ੍ਹ ਜਾਂਦੇ ਨੇ ਗੱਡੀ 'ਚ। ਤੇ ਆਪਾਂ ਵੀ ਕਈ ਵਾਰ ਹਨਾ, ਹੁਣ ਮੀਂਹ ਆਈਆਂ ਦਾ ਮੌਸਮ ਸੀ ਤੇ ਪੈਰ ਗਿੱਲੇ ਗਿੱਲੇ ਹੁੰਦੇ, ਆਪਾਂ ਗਿੱਲੇ ਪੈਰ ਵਿੱਚ ਵੜ ਜਾਂਦੇ।
ਵੈਕਿਊਮ
ਰੇਤਾ ਹੋ ਜਾਂਦਾ, ਮੈਟ ਹੋ ਜਾਂਦਾ, ਮੈਟ ਕੇ। ਤੇ ਸਾਰੀ ਗੱਡੀ 'ਚ ਵਿੱਚੋਂ ਕੱਪੜਾ ਮਾਰਤਾ, ਆਪਣੀ ਗੱਡੀ ਹੋ ਗਈ ਹੁਣ ਸਾਫ਼। ਫਿਰ ਪਾਵਾਂਗੇ ਉਹਤੇ ਕਵਰ, ਨਾ ਕਰਦੇ ਆ ਸਫ਼ਾਈ ਆਪਾਂ ਗੱਡੀ ਦੀ। ਕਰਦੇ ਆ ਸਫ਼ਾਈ ਗੱਡੀ।
ਸਾਫ਼ ਕਰਤੀ ਚੰਗੀ ਤਰ੍ਹਾਂ। ਉਹ ਡੰਡੇ ਜਿਹੇ ਵਿੱਚ ਧਰ ਦਿੰਦੇ ਇਹਦੇ।
ਕਿਹੜੀ?
ਉਹ ਜਿਹੜਾ ਬਾਣ ਦਾ।
ਅੱਛਾ, ਉਹ ਤਾਂ ਸਾਰੇ ਸਾਫ਼ ਕਰਤੀ ਅੰਦਰੋਂ। ਹੋ ਗਈ ਸਾਫ਼ ਜਗ੍ਹਾ।
ਟਾਇਰ ਲਿਬੜ ਗਏ, ਦੇਖੀ ਟਾਇਰ ਤੂੰ ਤਾਂ ਸਾਫ਼ ਕਰ ਦੇ। ਮੂੰਹ ਦੇਖਣ ਲੱਗਦਾ ਗੱਡੀ 'ਚ। ਆਹ ਸ਼ੀਸ਼ਿਆਂ ਤੇ ਮਾਰਨ ਵਾਲਾ। ਦੇਖੋ ਬਈ, ਵਧੀਆ ਧੋਤੀ ਗਈ ਗੱਡੀ। ਓਏ, ਕੀ ਕਰਦਾ ਵੇ? ਇਹ ਕਿਵੇਂ ਸਫ਼ਾਈ ਹੁੰਦੀ ਹੈ? ਰਹਿਣ ਦੇ, ਹੁੰਦੇ ਵਿੱਚ ਕਰ। ਲਾ ਕੇ ਵੈਕਿਊਮ ਚੱਲੀ ਜਾਂਦੇ। ਕਿਹੜੀ?
ਆਹ ਵਾਲੀ।
ਲੈ ਬਣਾ ਉਡਾ ਨੂੰ। ਆ ਚੱਕ। ਹਾਂ, ਹਾਂ, ਚੱਕ, ਇਹ ਚ ਪਾ ਦੇ ਇੱਥੇ ਤੇ। ਵੇਖ ਤੂੰ ਚੱਕ ਲੈ। ਆ ਇਹ ਚ ਪਾ ਦੇ, ਜਿਹੜੇ ਮਰਜ਼ੀ ਚ ਪਾ ਦੇ ਬਸ। ਉਹ ਰਾਵੜ ਜਿਹੜੀ ਆ ਉਰੋਂ ਲੈਂਦੀ ਸੀ, ਉਹ ਪਾ ਦੇ।
ਕਿਹੜੀ?
ਹਾਂ, ਆਹ ਸਾਫ਼ ਕਰੋ ਨਾ।
ਲੈ ਮੈਂ ਉਹ ਕੱਪੜੇ ਮਾਰ ਦੇ ਪਹਿਲਾਂ।
ਇਹ 'ਚ ਵੀ ਮਾਰੋ ਕੱਪੜਾ। ਇਹ ਭਾਈ ਸਾਡੀ ਲੈ ਲਈ ਦੀ ਸੀ। ਆ ਦੇਖਿਆ, ਸਾਰਾ ਕੱਪੜਾ ਰਹਿੰਦਾ ਉਰੇ ਮਾਰਨ ਵਾਲਾ। ਆ ਖੁਸ਼ਕ ਹੋ ਰਹੀ ਹੈਗੀ, ਇਹ ਮਾਰਨ ਵਾਲਾ ਉਰੇ।
ਕੱਪੜਾ ਜਿਹਾ ਲਿਆ ਕੋਈ ਹੋਰ ਉਹਦੇ ਮਾਰਨ ਵਾਲਾ, ਕੋਈ ਵਧੀਆ ਜਿਹਾ ਕੱਪੜਾ ਲਿਆ ਗਿੱਲਾ ਜਿਹਾ। ਦੇਖੀਂ ਆਹ ਚੀਜ਼ਾਂ 'ਚ, ਆਹ ਚੀਜ਼ਾਂ ਸਾਰੀਆਂ ਦੇਖ ਲੈ, ਦੇਖੀਂ। ਆਹ ਚੀਜ਼ ਸਾਰੀ ਖੁਸ਼ਕ ਹੋ ਰਹੀ, ਇੱਥੋਂ ਆਹ ਵੀ ਸਾਰਾ ਹੋ ਰਿਹਾ।
ਇਹ ਤਾਂ ਲੱਗੀ ਹੁਣ ਖੋਲੀ ਆ ਹਲੇ। ਆ ਪਾਇਆ ਮਾੜੀ ਜਿਹੀ, ਕਿਵੇਂ ਕੋਈ ਇਹਦਾ ਨਹੀਂ ਮੈਨੂੰ ਪਤਾ ਹੈਗਾ। ਲੈ ਤੂੰ ਪਾ। ਮੈਨੂੰ ਇਹਦਾ ਹਿਸਾਬ ਜਿਹਾ ਘੱਟ ਆ ਰਬੜ ਪਾਉਣ ਦਾ। ਸਹੀ ਹੈ, ਕਰ ਦੇ ਬੰਦ ਪੁੱਤ, ਬਹੁਤ ਹੋ ਗਈ ਸਾਫ਼। ਬੰਦ ਕਰ ਦੇ। ਮੈਨੂੰ ਵੀ ਨਹੀਂ ਪਤਾ ਜਿਹਾ ਲੱਗ ਰਿਹਾ ਕਿਵੇਂ ਜੀ ਕੱਢੀ ਸੀ ਆਪਾਂ ਨੇ ਕੱਲ੍ਹ। ਇਹ ਤਾਂ ਮੀਂਹ ਜਿਹਾ ਪੈ ਰਿਹਾ ਸੀ ਰਸਤੇ 'ਚ ਜਿੱਦੇ ਆਪਾਂ ਅਨੰਦਪੁਰ ਸਾਹਿਬ ਤੋਂ ਆਏ ਆ, ਉਹਦੇ ਕਰਕੇ ਉਹ ਹੋ ਗਈ, ਖਰਾਬ ਜਿਹੀ ਹੋ ਗਈ ਜ਼ਿਆਦਾ। ਪੈ ਗਈ ਰਾਬੜੀ। ਹੈਂ? ਇਹ ਕੱਢ ਕੇ ਪੰਗੀ ਲੈ ਲਿਆ। ਪੈ ਜੂਗੀ? ਲੌਕ ਜੇ ਹੋਣੇ ਆ ਨਾ। ਹਾਂ, ਲੌਕ ਹੀ ਨੇ। ਜਿੱਦੇ ਦੀ ਗੱਡੀ ਲਿਆਂਦੀ, ਅੱਜ ਪਹਿਲੀ ਵਾਰੀ ਕੱਢੀ ਸੀ ਰਬੜ ਜੀ। ਤਾਂ ਹੀ ਆਪਾਂ ਨੂੰ ਹਿਸਾਬ ਨਹੀਂ ਸੀ। ਹੈਂ?
ਆ ਕੋਈ ਪੇਚਕਸ ਨਹੀਂ ਦਾ ਲੌਕ ਹੀ ਕੱਢਣਾ।
ਮੈਂ ਲਿਆਵਾਂ ਭਾਲ ਕੇ। ਲੌਕ ਕੱਢਣੇ ਪੈਣਗੇ, ਕੁਛ ਰਬੜ ਜਿਹੀ ਲੱਗੀ ਹੋਈ ਹੈ ਵਿੱਚ।
ਲੌਕ ਕੱਢਣਾ ਪਊਗਾ ਇਹਦੇ।
ਅੱਛਾ, ਲੈ ਮੈਂ ਉਹ ਲਿਆਵਾਂ।
ਸਾਰਾ ਕੁਝ ਸਾਫ਼ ਕਰ ਦੇ ਇੱਥੇ, ਆਹ ਦੇਖੀ, ਆਹ ਚੀਜ਼ਾਂ।
ਲੈ ਮੈਂ ਹੀ ਸਾਫ਼ ਕਰਦੀ ਹਾਂ। ਕਰਦੀ ਹਾਂ ਸਾਫ਼। ਹਾਂ, ਮੈਨੂੰ ਪਤਾ। ਲੈ ਇਹਦੀ ਸਫਾਈ ਤਾਂ ਮੈਨੂੰ ਕਰਨੀ ਪਊ ਹੌਲੀ ਹੌਲੀ ਟਿਕਾਈ ਨਾਲ।
ਹੌਲੀ ਹੌਲੀ ਕਰ ਲਓ।
ਫਿਰ ਸ਼ਾਮ ਨੂੰ ਪਾਵਾਂਗੇ।
ਇੱਥੇ ਦੇਖ ਲੈ ਵੀਡੀਓ ਕਿੰਨੀ ਸੋਹਣੀ ਹੈ, ਸਾਰੀ ਲਾਈਟਿੰਗ ਹੈ।
ਇਹ ਯਮਦੂਤ ਦਾ ਝੋਟਾ। ਆ ਮੈਟ ਧਰ ਦੀਂ ਥੱਲੇ ਪਿੱਛੇ।
ਪਹਿਲਾਂ ਗੱਡੀ ਤੇ ਨਾ ਆਪਾਂ ਚਾਦਰ ਪਾ ਦੇਣੀ ਹੈਗੀ ਮੂਹਰੇ ਤੇ ਫਿਰ ਕਵਰ ਪਾਉਣੇ ਆਗੇ, ਵੀ ਚੱਲ ਕਵਰ ਵਧੀਆ ਰਹਿੰਦਾ, ਹਾਂ, ਚਾਦਰ ਵਧੀਆ ਰਹਿੰਦੀ ਹੈ ਪਾਉਣੀ। ਤੇ ਪਹਿਲਾਂ ਆਪਾਂ ਪਾਉਣੇ ਹੁੰਦੇ ਆ ਚਾਦਰ। ਹਾਂਜੀ, ਪਹਿਲਾਂ ਤਾਂ ਆਪਾਂ ਚਾਦਰ ਪਾ ਦੇਣੀ ਹੈਗੀ ਮੂਹਰੇ ਗੱਡੀ ਤੇ, ਤੇ ਫਿਰ ਇਹਦੇ ਬਾਅਦ ਚ ਪਾ ਦੇਣੇ ਹੈਗੇ ਕਵਰ, ਵੀ ਖਰਾਬ ਨਹੀਂ ਹੁੰਦੀ ਹੈਗੀ, ਵਧੀਆ ਸਮੀ ਰਹਿੰਦੀ ਹੈਗੀ ਚੀਜ਼। ਤੇ ਕੋਈ ਇਹ 'ਚ ਵੀ ਝਰੀਟ ਨਹੀਂ ਪੈਂਦੀ ਹੈਗੀ। ਕਵਰ 'ਚ ਵੀ ਕਈ ਵਾਰ ਮਾੜਾ ਮੋਟਾ ਰੇਤਾ ਹੁੰਦਾ ਨਾ, ਉਹ ਤਾਂ ਵੈਸੇ ਆਪਾਂ ਧੋ ਦਿੰਦੇ ਹੈਗੇ ਕਵਰ ਨੂੰ ਥੋੜੇ ਜਿਹੇ ਚਿਰਾਂ ਬਾਅਦ, ਮਹੀਨੇ 20 ਦਿਨਾਂ ਬਾਅਦ ਕਵਰ ਵੀ ਆਪਾਂ ਧੋ ਦਿੰਦੇ ਹੈਗੇ। ਤੇ ਮੂਹਰੇ ਮੂਹਰੇ ਪਾਵਾਂਗੇ ਚਾਦਰ, ਪਿੱਛੇ ਤਾਂ ਕਵਰ ਪਾ ਦਈਏ ਮੂਹਰੇ ਗੱਡੀ ਦੇ ਹੋਰ। ਆਪਣੀ ਗੱਡੀ ਤੇ ਪੈ ਗਿਆ ਕਵਰ ਹੁਣ। ਆਪਣੀ ਗੱਡੀ ਤੇ ਵੀ ਪਾਤਾ ਜੀ ਕਵਰ।
ਆਪਣੀ ਗੱਡੀ ਸਾਂਭ ਗਈ। ਚਲੋ ਇੱਧਰੋਂ, ਇੱਧਰਲੇ ਘਰ ਆਪਣੇ ਗਰਦ ਗਰਦ ਨਹੀਂ ਆਉਂਦੀ ਹੈਗੀ, ਕਿਉਂਕਿ ਇੱਧਰੋਂ ਆਪਣਾ ਸਾਰੇ ਬੰਦ ਹੈਗਾ ਘਰ, ਮੂਹਰੋਂ ਗੇਟ ਵੀ ਬੰਦ ਕਰਿਆ ਹੋਇਆ ਹੈਗਾ। ਇਹ ਆਪਣਾ ਗੱਡੀ ਖੜਾਉਣ ਵਾਸਤੇ ਬਣਾਇਆ ਹੋਇਆ ਹੈਗਾ। ਇਹ ਹਾਲ ਕਾਫੀ ਵੱਡਾ। ਪਹਿਲਾਂ ਇੱਥੇ ਆਪਣੀਆਂ ਦੋ ਗੱਡੀਆਂ ਤੇ ਇੱਕ ਟਰੈਕਟਰ, ਤਿੰਨ ਗੱਡੀਆਂ ਸੱਚ, ਇੱਕ ਟਰੈਕਟਰ ਖੜਦਾ ਹੁੰਦਾ ਸੀ। ਇੱਕ ਆਪਣੇ ਲਵੇ ਸਵਿਫਟ ਗੱਡੀ ਹੁੰਦੀ ਸੀ ਪਹਿਲਾਂ ਤੇ ਉਹ ਵੇਚਤੀ ਸੀ। ਹੁਣ ਇੱਕ ਬਲੈਰੋ ਹੈਗੀ, ਇੱਕ ਆਪਣੇ ਲਵੇ ਥਾਰ ਆ ਗਈ। ਪਹਿਲਾਂ ਟਰੈਕਟਰ ਵੀ ਖੜਦਾ ਹੁੰਦਾ ਸੀ ਇੱਥੇ, ਤਿੰਨ ਗੱਡੀਆਂ ਤੇ ਇੱਕ ਟਰੈਕਟਰ ਖੜ ਜਾਂਦਾ ਸੀ। ਇਹ ਕਾਫੀ ਵੱਡਾ ਗਾ ਆਪਣਾ ਹਾਲ, ਐ ਨਹੀਂ ਹੈਗਾ, ਛੋਟਾ ਨਹੀਂ ਹੈਗਾ। ਇਹ ਆਪਣੇ ਸੰਦ ਖੜਾਉਣ ਵਾਸਤੇ ਬਣਾਇਆ ਹੋਇਆ ਸੀ। ਹੁਣ ਜਿੱਦਾਂ ਦਾ ਆਪਾਂ ਨੇ ਉੱਧਰਲਾ ਘਰ ਲਿਆ ਗਾ, ਹੁਣ ਆਪਾਂ ਉੱਧਰ ਖੜਾ ਦੇਣੇ ਹੈਗੇ ਸਾਰੇ ਸੰਦ ਤੇ ਇੱਧਰ ਕੱਲੀ ਗੱਡੀ ਖੜਾ ਦੇਣੇ ਹੈਗੇ। ਉੱਧਰ ਤਾਂ ਆਪਣੇ ਸੰਦ ਨਾ ਉਹਦੇ ਥੱਲੇ ਖੜਦੇ ਨੇ ਬਸ, ਸ਼ੈੱਡ ਥੱਲੇ। ਹਾਂਜੀ, ਆਪਣੀ ਗੱਡੀ ਤਾਂ ਸਾਂਭ ਗਈ ਹੁਣ, ਗੱਡੀ ਦਾ ਗਿਆ ਆਪਣਾ ਕੰਮ ਨਿਬੜ। ਤੇ ਹੁਣ ਆਪਣੇ ਕੱਪੜੇ ਧੋਣ ਵਾਲੇ ਪਏ ਸੀ ਉੱਤੇ, ਤੇ ਆਪਾਂ ਉੱਤੇ ਧੋਣੇ ਹੈਗੇ ਕੱਪੜੇ। ਨਹੀਂ ਨਾ, ਮੀਂਹ ਜਿਹਾ ਕਰਕੇ ਚਵਾਰੇ ਦੇ ਉੱਪਰੋਂ ਵਿਹੜਾ ਜਿਹਾ ਤੇ ਉਹ ਗੰਦਾ ਜਿਹਾ ਹੋ ਰਿਹਾ ਸੀ, ਤੇ ਉਹਨੂੰ ਆਪਾਂ ਕਰ ਦਿਆਂਗੇ ਸਾਫ਼। ਨੇ ਆਪਣੇ ਕੰਧਾਂ ਤੇ ਬਾਹਰ ਵੀ ਟਾਈਲਾਂ ਲੱਗੀਆਂ ਹੋਈਆਂ ਨੇ ਉੱਪਰ ਚਵਾਰੇ 'ਚ, ਤੇ ਉਹ ਟਾਈਲਾਂ 'ਤੇ ਵੀ ਦਾਗ ਜਿਹੇ ਪੈ ਜਾਂਦੇ ਨੇ ਪਾਣੀ ਤੇ ਕਣੀਆਂ ਜਿਹੀਆਂ ਦੇ, ਤੇ ਰੇਤਾ ਜਿਹਾ ਚੱਲ ਲੱਗ ਜਾਂਦਾ ਗਾ। ਤੇ ਕੱਪੜੇ ਧੋ ਕੇ ਫਿਰ ਆਪਾਂ ਵਿਹੜਾ ਧੋਵਾਂਗੇ, ਤੇ ਹੌਲੀ ਹੌਲੀ ਚਲੋ ਆਪਾਂ ਨਿਬੇੜ ਦਿਆਂਗੇ ਕੰਮ ਸਫਾਈ ਦਾ। ਤੇ ਮੀਂਹ ਕਣੀ ਜਿਹੀ ਦਾ ਮੌਸਮ ਰੋਜ਼ ਹੀ ਰਹਿੰਦਾ ਗਾ, ਇਹ ਨਹੀਂ ਪਤਾ ਹੁਣ ਆਪਾਂ ਵਿਹੜਾ ਧੋ ਕੇ ਹਟੀਏ ਵੀ ਮਗਰ ਹੀ ਹੈ ਨਾ ਮੀਂਹ ਆ ਜੇ। ਹੁਣ ਮੈਂ ਦੋ ਤਿੰਨ ਦਿਨਾਂ ਤੋਂ ਉੱਪਰ ਝਾੜੂ ਵੀ ਨਹੀਂ ਲਾਇਆ ਸੀ, ਐਂ ਤੀ ਵੀ ਫੇਰ ਮੀਂਹ ਆ ਜਾਂਦਾ ਗਾ। ਚਲੋ ਕੱਪੜੇ ਕੱਪੜੇ ਜਿਹੇ ਧੋ ਕੇ ਨੀਚੇ ਉਤਰ ਜਾਂਦੇ ਸੀ। ਤੇ ਕੁਛ ਕੰਮਾਂ ਜਿਹਾ ਕਰਕੇ ਮੈਥੋਂ ਲੱਗਿਆ ਵੀ ਨਹੀਂ ਹੈਗਾ ਨੀਚੇ ਝਾੜੂ ਪੋਚਾ, ਤੇ ਉੱਪਰ ਚਵਾਰਿਆਂ 'ਚ ਵੀ ਝਾੜੂ ਪੋਚਾ ਲੋਟ ਆਉਂਦਾ ਗਾ। ਤੇ ਉੱਪਰ ਤਾਂ ਮੈਂ ਦੋ ਤਿੰਨ ਦਿਨਾਂ ਬਾਅਦ ਹੀ ਲਾਉਣੀ ਹੁੰਦੀ ਹੈਗੀ। ਤੇ ਦੋ ਦਿਨਾਂ ਬਾਅਦ ਵਿਹੜਾ ਧੋਈ ਦਿੰਦੀ ਹੈਗੀ, ਚਲੋ ਜਿਹੜਾ ਚਵਾਰੇ ਦਾ ਆਪਣਾ ਮੂਹਰੇ ਵਿਹੜਾ ਰੱਖਿਆ ਹੋਇਆ ਗਾ। ਤੇ ਕੱਪੜੇ ਵੀ ਆਪਾਂ ਉੱਪਰ ਧੋ ਲਏ, ਜੇ ਨੀਚੇ ਧੋਂਦੇ ਹੋਈਏ ਕੱਪੜੇ ਹੈ ਨਾ, ਤਾਂ ਨੀਚੇ ਜ਼ਿਆਦਾ ਗਾਹ ਜਿਹਾ ਪੈ ਜਾਂਦਾ ਗਾ, ਪੈੜਾਂ ਜਿਹੀ ਹੋਈ ਜਾਂਦੀਆਂ ਰਹਿੰਦੀਆਂ ਨੇ ਆਪਣੇ ਪੋਚੇ ਲੱਗੇ ਹੋਏ 'ਚ। ਤਾਂ ਕਰਕੇ ਆਪਾਂ ਉੱਪਰ ਹੀ ਕੱਪੜੇ ਧੋ ਲੈਣੇ ਹੈਗੇ, ਤੇ ਉੱਪਰ ਵਧੀਆ ਰਹਿੰਦਾ ਗਾ। ਚਲ ਧੁੱਪ ਵੀ ਵਧੀਆ ਆਉਂਦੀ ਆ ਹੈ ਨਾ ਉੱਪਰ, ਵਧੀਆ ਸੁੱਕ ਜਾਂਦੇ ਨੇ ਕੱਪੜੇ। ਤੇ ਚੜ੍ਹਨ ਉਤਰਨ ਨਾਲ ਹੀ ਥੱਕ ਜਾਂਦਾ ਬੰਦਾ, ਕਿਤੇ ਕੱਪੜੇ ਉੱਪਰ ਪਾਉਣ ਚੜ੍ਹ ਜਾ ਹੈ ਨਾ, ਕਿਤੇ ਉੱਤੋਂ ਲਾਹ ਲਿਆ ਬਸ। ਹੁਣ ਆਪਾਂ ਉੱਤੇ ਹੀ ਤੈਹਾਂ ਮਾਰ ਕੇ ਚੱਕ ਲਿਆਉਂਦੇ ਹਾਂ, ਚਵਾਰੇ 'ਚ ਬੈਠ ਕੇ ਤੈਹਾਂ ਮਾਰ ਲੈਣੇ ਹੈਗੇ। ਨੀਚੇ ਲਿਆ ਕੇ ਆਪਾਂ ਕੱਪ ਬੋਰਡ 'ਚ ਐਂ ਸਾਂਭ ਦੇਣੇ ਹੈਗੇ ਕੱਪੜਿਆਂ ਨੂੰ। ਤੇ ਆਪਣੇ ਥੋੜ੍ਹੀ ਜਿਹੀ ਐਂ ਆ ਕਿ ਖੇਚਲਾ ਜਿਹੀ ਘੱਟ ਜਾਂਦੀ ਹੈਗੀ, ਨੀਚੇ ਜ਼ਿਆਦਾ ਹੁੰਦੀ ਹੈਗੀ। ਫਿਰ ਟੱਬ 'ਚੋਂ ਚੱਕ ਲਿਆ। ਹੁਣ ਆਪਾਂ ਸਟੈਂਡ ਲਵੀ ਲਾ ਲੈਣੇ ਆ ਮਸ਼ੀਨ ਦੇ ਰੋੜ ਕੇ, ਤੇ ਹੱਥੀਂ ਸੁੱਕਣੇ ਪਾ ਦੇਣੇ ਹੈਗੇ। ਫਿਰ ਰੋੜ ਕੇ ਪਰਾਂ ਧੁੱਪ 'ਚ ਕਰ ਦੇਣੇ ਹੈਗੇ। ਫਿਰ ਆਪਾਂ ਉਸ ਤੋਂ ਵਾਲਾ ਤੇ ਵਿਹੜਾ ਸਾਰਾ ਦਿਨ ਕੰਮ ਲਾਉਂਦੇ ਹੈਗੇ ਤੇ ਲੈ ਕੇ ਜਾਂਦੀ ਹੈਗੀ ਹੈਗਾ। ਤੇ ਕੰਮ ਨੇ ਹਨਾ, ਉਹਨੇ ਤਾਂ ਮੁੱਕ ਨਹੀਂ ਹੈ ਕੰਮ। ਜਿਹਨੇ ਨਹੀਂ ਕੰਮ ਕਰਨੇ ਆਏ ਸਮਝ ਲਓ, ਉਹਨਾਂ ਭਾਅ ਕੰਮ ਨਹੀਂ ਹੈਗਾ। ਐਂ ਤਾਂ ਸਾਰਾ ਦਿਨ ਸਾਫ਼ ਸਫਾਈ ਨਹੀਂ ਮੁੱਕਦੀ ਹੈਗੀਆਂ, ਕਿਤੇ ਉੱਧਰਲੇ ਘਰ ਕਰ ਲਓ, ਉੱਧਰ ਤਾਂ ਚੱਲ ਆਪਣੇ ਘੱਟ ਸਾਫ਼ ਸਫਾਈ ਹੁੰਦੀ ਆ, ਆਪਣੇ ਦੂਜਾ ਫਰਸ਼ ਲੱਗਿਆ ਹੋਇਆ, ਲੌਕਟ ਲੱਗੀ ਹੋਈ ਆ ਵਿਹੜੇ 'ਚ। ਇੱਧਰ ਆਪਣੇ ਸਾਰੇ ਟਾਇਲ ਲੱਗੀ ਹੋਈ ਹੈਗੀ ਅਤੇ ਉੱਪਰ ਚੁਬਾਰੇ 'ਚ ਵੀ ਟਾਇਲ ਲੱਗੀ ਹੋਈ ਆ ਵਿਹੜੇ 'ਚ, ਅਤੇ ਅੰਦਰ ਤਾਂ ਆਪਣੇ ਲੱਗੀ ਹੋਣੀ ਹੋਈ ਹੈਗੀ, ਵਿਹੜੇ 'ਚ ਵੀ ਟਾਇਲ ਲੱਗੀ, ਇੱਧਰ 'ਚ ਆਪਣੇ ਨੀਚੇ ਵੀ ਟਾਇਲ ਲੱਗੀ ਹੋਈ ਹੈਗੀ। ਸੱਤਾ ਆਪਣੇ ਉਦੋਂ ਟਾਇਲ ਹੀ ਲਵਾਤੀ ਸੀ, ਇਹਦੇ ਕਰਕੇ ਸਾਫ਼ ਸਫਾਈ ਹੈ ਜੀ ਭਾਲਦੀ ਹੈਗੀ ਅਤੇ ਤਾਂ ਕਰਕੇ ਕੰਮ ਨਹੀਂ ਨਿਬੜਦੇ ਜੇ ਹੈਗੇ। ਅਤੇ ਚਲੋ ਆਪਾਂ ਇੱਧਰੋਂ ਕਰਕੇ ਕੰਮ ਫਿਰ ਜਾਵਾਂਗੇ ਆਪਾਂ ਉੱਧਰਲੇ ਘਰ। ਉੱਧਰਲੇ ਘਰ ਦੀ ਵੀਡੀਓ ਆਪਾਂ ਕੱਲ੍ਹ ਨੂੰ ਪਾਵਾਂਗੇ। ਅੰਨੇ ਤੁਸੀਂ ਇੱਧਰਲੇ ਘਰ ਦੀ ਵੀਡੀਓ ਦੇਖ ਲਓ, ਅੱਜ ਇੱਧਰਲੇ ਘਰ ਦੀ ਵੀਡੀਓ ਦੇਖ ਲਓ, ਕੱਲ੍ਹ ਨੂੰ ਆਪਾਂ ਦੂਜੇ ਘਰ ਦੀ ਵੀਡੀਓ ਪਾਵਾਂਗੇ। ਆਪਾਂ ਨੂੰ ਐਂ ਹੋ ਗਿਆ ਵੀ ਚਲੋ ਮਸ਼ੀਨ ਬਾਹਰੇ ਕੱਢ ਕੇ ਹੈ ਨਾ, ਅੰਦਰੋਂ ਮਸ਼ੀਨ ਵਾਲੀ ਜਗ੍ਹਾ ਵੀ ਧੋਈ ਦੇਵਾਂਗੇ, ਉਹ ਵੀ ਵਧੀਆ ਸਫਾਈ ਹੋ ਜੂਗੀ ਉੱਥੋਂ। ਅਤੇ ਉੱਥੇ ਵੀ ਦਾਗ ਜਿਹੇ ਜ਼ਿਆਦਾ ਪੈ ਰਹੇ ਸੀ ਥੋੜ੍ਹੇ ਜਿਹੇ, ਅਤੇ ਉਹਦੀ ਕਰਦੇ ਹੈਗੇ ਆਪਾਂ ਸਫਾਈ। ਮਸ਼ੀਨ ਦੇ ਨੀਚੇ ਨਾ ਉਹ ਲੱਗੀ ਹੋਈ ਹੈਗੀ, ਪੀੜ੍ਹੀ ਧਰੀ ਹੋਈ ਹੈਗੀ, ਪੀੜ੍ਹੀ ਦੇ ਉੱਤੇ ਮਸ਼ੀਨ ਧਰੀ ਹੋਈ ਆ ਟਾਇਰਾਂ ਦੀ। ਉਹ ਪਤਾ ਨਹੀਂ ਗਿੱਲੇ 'ਚ ਰਹਿੰਦੇ ਨੇ, ਉਹਦੇ ਟਾਇਰ ਜਿਹੇ ਘੁੰਮਣੋਂ ਹਟ ਗਏ, ਮਸਾਂ ਨਿਕਲਦੀ ਹੈਗੀ ਬਾਹਰੇ। ਉਹ ਜਰ ਜਿਹੀ ਲੱਗ ਗਈ ਮੈਨੂੰ ਲੱਗਦਾ ਨੀਚੇ ਟਾਇਰਾਂ ਲਵੇ, ਉਹ ਟਾਇਰ ਜਿਹੇ ਘੁੰਮਣੋਂ ਜਿਹੇ ਹਟ ਗਏ ਅਤੇ ਮਸਾਂ ਖਿੱਚ ਕੇ ਕੱਢਣੀ ਪੈਂਦੀ ਹੈਗੀ ਬਾਹਰੇ। ਇਹਨੂੰ ਆਪਾਂ ਇੱਕ ਸਾਈਡ 'ਤੇ ਮਸ਼ੀਨ ਨੂੰ ਧੋ ਕੇ ਲਾ ਦਾਂਗੇ ਅਤੇ ਮੈਂ ਹਵਾ ਜਿਹੀ ਲੱਗ ਜੂਗੀ, ਮੈਂ ਮਾੜੀ ਮੋਟੀ ਗਰਦ ਫਰਦ ਜਿਹੀ ਆ ਉਹ ਉਤਰ ਜਾਂਦੀ ਹੈਗੀ।
ਜਿਹੜਾ ਆਪਣਾ ਪਿੱਛੇ ਚਵਾਰਾ ਦਿਸ ਰਿਹਾ ਹੈਗਾ ਮਸ਼ੀਨ ਲਵੇ ਦੀ, ਤੇ ਉਹ ਆਪਣਾ ਦੂਸਰੇ ਘਰ ਵਾਲਾ ਗਾ। ਪਿੱਛੇ ਚਿੱਟੇ ਰੰਗ ਦੀ ਟੈਂਕੀ ਜਿਹੀ ਹੈਗੀ, ਚਵਾਰਾ ਗਾ, ਉਹ ਇੱਧਰ ਆਪਣਾ ਦੂਸਰਾ ਘਰ ਹੈਗਾ, ਆਪਣਾ ਘਰ ਲਵੀ ਹੈਗਾ, ਥੋੜ੍ਹੀ ਫਰਕ ਹੈਗਾ। ਤੇ ਇੱਧਰੋਂ ਆਪਾਂ ਸਫਾਈ ਦਾ ਕੰਮ ਨਿਬੇੜ ਦਿਆਂਗੇ। ਅੱਜ ਤਾਂ ਆਪਣੇ ਇੱਧਰਲੇ ਘਰ ਦੇ ਕੰਮ ਨੇ, ਕੱਲ੍ਹ ਨੂੰ ਆਪਾਂ ਉੱਧਰਲੇ ਘਰ ਦੇ ਕੰਮਾਂ ਦੀ ਵੀਡੀਓ ਪਾਵਾਂਗੇ। ਆਪਾਂ ਰੋਟੀ ਉੱਧਰਲੇ ਘਰ ਹੀ ਬਣਾਉਣੇ ਹੁੰਦੇ ਆਂਗੇ ਤੇ ਰੋਟੀ ਵੀ ਉੱਧਰਲੇ ਘਰ ਹੀ ਬਣਾਉਣੇ ਆਂਗੇ। ਆਪਾਂ ਜ਼ਿਆਦਾ ਰਹਿੰਦੇ ਉੱਧਰਲੇ ਘਰ, ਇੱਧਰ ਤਾਂ ਬਸ ਸਾਫ਼ ਸਫਾਈ ਜਿਹਾ ਕਰਕੇ ਵਗ ਜਾਂਦੇ ਆਂਗੇ। ਤੇ ਉਹ ਪੈਂਦੇ ਸ਼ਾਮ ਨੂੰ ਇੱਧਰਲੇ ਘਰ ਹੀ ਆਂਗੇ ਸਾਰੇ, ਉੱਧਰ ਇਕੱਲਾ ਪਾਪਾ ਪੈ ਜਾਂਦਾ ਗਾ, ਅਸੀਂ ਇੱਧਰਲੇ ਘਰ ਪੈ ਜਾਂਦੇ ਆਂਗੇ ਸਾਰੇ। ਕੁਛ ਉੱਧਰ ਮੰਮੀ ਗਈ ਹੋਈ ਹੈਗੀ ਤੇ ਨਾਨੀ ਜੀ ਸਾਡੀ ਬਿਮਾਰ ਸੀ, ਮੰਮੀ ਉਹ ਨਾਨੀ ਲਵੇ ਵਗ ਗਈ ਤੇ ਨਾਨੀ ਜੀ ਦਾਖਲ ਸੀ ਹੋਸਪਿਟਲ 'ਚ ਸੰਗਰੂਰ। ਤੇ ਮੰਮੀ ਕਹਿੰਦੀ ਮੈਂ ਉੱਥੇ ਵਗ ਜਾਂਦੀ। ਚਲੋ ਹੁਣ ਫਿਰ ਮੈਨੂੰ ਇਕੱਲੀ ਜਾਣੀ ਨੂੰ ਕੰਮ ਵੀ ਜ਼ਿਆਦਾ ਹੋ ਜਾਂਦੇ ਨੇ। ਤੇ ਹੁਣ ਉੱਧਰਲੇ ਘਰ ਦੇ ਡੰਗਰ ਪਸ਼ੂ ਦਾ ਕੰਮ ਵੀ ਸਾਰਾ ਹੁਣ ਮੈਨੂੰ ਕਰਨਾ ਪਊਗਾ ਅੱਜ। ਤੇ ਉੱਧਰ ਜਾ ਕੇ ਦੇਖਦੇ ਆਂਗੇ, ਮੰਮੀ ਦਾ ਸੁੱਖ ਜਿਹਾ ਹੋ ਜਾਂਦਾ। ਚੱਲ ਮੰਮੀ ਬੈਠੀ ਬੈਠੀ ਭਾਂਡੇ ਮਾਂਜ ਦਿੰਦੀ ਹੈਗੀ। ਉੱਧਰ ਤਾਂ ਆਪਾਂ ਵਿਹੜੇ 'ਚ ਹੀ ਟੱਬ ਪਾਣੀ ਦਾ ਭਰ ਕੇ ਉੱਧਰ ਹੀ ਭਾਂਡੇ ਮਾਂਜਦੇ ਨੀਚੇ ਬੈਠੀ ਸੀੜ੍ਹੀ 'ਤੇ ਬਹਿ ਕੇ ਮੰਮੀ ਚੱਲ ਬੈਠੀ ਬੈਠੀ ਭਾਂਡੇ ਮਾਂਜ ਦਿੰਦੀ ਆ, ਹੋਰ ਕੰਮ ਕਰ ਲੈਂਦੀ ਹੈਗੀ। ਮੰਮੀ ਦਾ ਵੀ ਆਪਾਂ ਤੇ ਹੁਣ ਜਦੋਂ ਮੰਮੀ ਨੂੰ ਵੀ ਜਾਣਾ ਪਿਆ ਹੈ ਨਾ, ਨਾਨੀ ਜੀ ਆਪਣੀ ਬਿਮਾਰ ਸੀ, ਤਾਂ ਕਰਕੇ ਮੰਮੀ ਵਗ ਗਈ। ਫਿਰ ਉੱਧਰ ਜਾਂਦੇ ਗੇ ਤੇ ਇੱਥੇ ਕੰਮ ਕਰਦੇ ਨੂੰ ਆਪਾਂ ਨੂੰ 2-2:30 ਵੱਜ ਗਏ ਬਸ। 2-2:30 ਵਜੇ ਤੋਂ ਬਾਅਦ ਹੁਣ ਸੰਨੀਆਂ ਸੰਨੀਆਂ ਦਾ ਟਾਈਮ ਹੋ ਰਿਹਾ ਗਾ ਤੇ ਜਾ ਕੇ ਡੰਗਰ ਪਸ਼ੂਆਂ ਨੂੰ ਸੰਨੀ ਸੰਨੀ ਪਾਵਾਂਗੇ। ਤੇ ਫਿਰ ਇੰਨੇ ਸ਼ਾਮ ਦਾ ਟਾਈਮ ਹੋ ਜੂ, ਦਾਲ ਸਬਜ਼ੀ ਦਾ, ਰੋਟੀ ਟੁੱਕ ਦਾ, ਧਾਰਾਂ ਚੋਣ ਦਾ ਟਾਈਮ ਹੋ ਜੂ। ਆਪਾਂ 4, 4:30 ਵਜੇ ਧਾਰ ਚੋ ਲੈਂਦੇ ਹਾਂ। ਧਾਰ ਵੀ ਆਪਾਂ ਸੁਨੇਹੀ ਚੋ ਲੈਣੇ ਆਂਗੇ ਤੇ ਆਪਣੀ ਤਾਜ਼ੀ ਸੂਈ ਹੋਈ ਮੱਝ ਆ, ਤਾਂ ਕਰਕੇ ਆਪਾਂ ਸੁਨੇਹੀ ਧਾਰ ਚੋ ਲੈਣੇ ਆਂਗੇ। ਬਸ ਆਹ ਬੇੜਾ ਧੋਤਾ ਜਾਊਗਾ ਆਪਣੇ। ਹੁਣ ਤਾਂ ਧੁੱਪ ਜਿਹੀ ਨਿਕਲੀ, ਪਹਿਲਾਂ ਬੱਦਲਵਾਈ ਜਿਹੀ ਸੀ, ਹੁਣ ਚੱਲ ਵਧੀਆ ਧੁੱਪ ਜਿਹੀ ਨਿਕਲੀ, ਨੇ ਕੱਪੜੇ ਵੀ ਸੁੱਕ ਜਾਣਗੇ ਤੇ ਵਧੀਆ ਤੇਜ਼ ਜਿਹੀ ਧੁੱਪ 'ਚ ਸੁੱਕ ਜਾਣ, ਵਧੀਆ ਰਹਿੰਦੇ ਨੇ। ਇਹ ਮੌਸਮ ਹੀ ਇਹੋ ਜਿਹੇ, ਜੇ ਮਾੜੇ ਜਿਹੇ ਸਲਾਬੇ ਜਿਹੇ ਕੱਪੜੇ ਰਹਿੰਦੇ ਨੇ, ਸਮੈਲ ਜਿਹੀ ਆਉਣ ਲੱਗ ਜਾਂਦੀ ਹੈਗੀ। ਤੇ ਵਧੀਆ ਧੁੱਪ 'ਚ ਕੱਪੜੇ ਸੁੱਕ ਜਾਂਦੇ ਛੇਤੀ, 10 ਕੁ ਮਿੰਟਾਂ 'ਚ ਸੁੱਕ ਜਾਂਦੇ ਨੇ। 10 ਕੁ ਮਿੰਟ ਧੁੱਪ ਲੱਗ ਜੇ ਬਹੁਤ ਹੁੰਦੀ ਹੈਗੀ ਕੱਪੜਿਆਂ ਨੂੰ ਤਾਂ। ਕਿਉਂ ਆਪਣੇ ਮਸ਼ੀਨ 'ਚ ਤਾਂ ਸੁਕਾਈ ਹੁੰਦੇ ਨੇ ਹੈ ਨਾ, 10 ਕੁ ਮਿੰਟਾਂ ਦੀ ਧੁੱਪ ਨਾਲ ਹੀ ਵਧੀਆ ਹੋ ਜਾਂਦੇ ਨੇ ਕੱਪੜੇ। ਤੇ ਇੱਧਰੋਂ ਤਾਂ ਬਸ ਆਪਣੇ ਹੁਣ ਨਿਬੜੀ ਪਏ ਨੇ ਕੰਮ, ਫਿਰ ਜਾਵਾਂਗੇ ਦੂਜੇ ਘਰ। ਦੂਜੇ ਘਰ ਦੇ ਕੰਮਾਂ ਦੀ ਆਪਾਂ ਕੱਲ੍ਹ ਨੂੰ ਪਾਵਾਂਗੇ ਵੀਡੀਓ, ਕੱਲ੍ਹ ਨੂੰ ਵੀ ਜ਼ਰੂਰ ਦੇਖਿਓ ਵੀਡੀਓ ਆਪਣੀ।
ਇੱਕ ਬਾਲਟੀ ਡੋਲ੍ਹ ਲੂੰਗੀ ਭਰ ਕੇ।